ਤੁਸੀਂ ਦੇਖ ਰਹੇ SMZ news, ਮੈਂ ਹਾਂ ਭੁਪਿੰਦਰ ਸਿੰਘ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ pardhanmantri ਨਰਿੰਦਰ modi ਹੋਣਾ ਦੇ ਵੱਲੋਂ RBI ਦੇ ਵਿੱਚ ਸੰਬੋਧਨ ਕਰਨ ਨੂੰ ਲੈ ਕੇ। ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਜੀ ਵਰਿੰਦਰ ਜੀ, ਗੱਲਬਾਤ pardhanmantri ਨਰਿੰਦਰ modi ਹੋਣਾ ਨੂੰ ਲੈ ਕੇ ਆ, ਉਹਨਾਂ ਦੇ ਵੱਲੋਂ ਰਿਜ਼ਰਵ ਬੈਂਕ ਆਫ ਇੰਡੀਆ ਦੇ ਵਿੱਚ ਅਧਿਕਾਰੀਆਂ ਨੂੰ ਸੰਬੋਧਨ ਕੀਤਾ ਜਾਂਦਾ ਵਾ ਤੇ ਉਸ ਸੰਬੋਧਨ ਦੇ ਦੌਰਾਨ ਉਹਨਾਂ ਨੇ 100 ਦਿਨ ਦਾ ਸਮਾਂ ਦਿੱਤਾ ਤੇ ਇਹ 100 ਦਿਨ ਦਾ ਸਮਾਂ ਜਿਹੜਾ ਉਹ ਕਿਸ ਲਈ ਦਿੱਤਾ ਤੇ ਕਿਉਂ ਦਿੱਤਾ ਤੇ ਤੁਸੀਂ ਕੀ ਕਹਿਣਾ ਚਾਹੋ?
ਭੁਪਿੰਦਰ ਜੀ, ਆ ਲੰਘੇ ਦਿਨੀ ਮੰਡੇ ਨੂੰ, ਅੱਜ ਬੁੱਧਵਾਰ ਹੈ, ਮੰਡੇ ਨੂੰ pardhanmantri ਨਰਿੰਦਰ modi ਹੁਰੀ ਮੁੰਬਈ ਦੇ ਵਿੱਚ RBI ਦੇ ਜਿਹੜਾ ਹੈੱਡਕੁਆਟਰ ਹੈ ਉੱਥੇ ਇੱਕ ਪ੍ਰੋਗਰਾਮ ਦੇ ਵਿੱਚ ਸੰਬੋਧਨ ਕਰ ਰਹੇ ਸੀ ਤੇ ਉਹਨਾਂ ਨੇ RBI ਦੇ ਅਧਿਕਾਰੀਆਂ ਨੂੰ 100 ਦਿਨ ਦਾ ਸਮਾਂ ਦਿੱਤਾ ਕਿ ਭਾਈ ਤੁਹਾਡੇ ਕੋਲ 100 ਦਿਨ ਦਾ ਸਮਾਂ ਹੈ ਤੇ ਇਹਨਾਂ 100 ਦਿਨਾਂ ਦੇ ਵਿੱਚ ਵਿੱਚ ਤੁਸੀਂ ਭਾਈ ਆਪਣੇ ਲਾਹਾ ਲੈ ਲਓ ਇਹਨਾਂ 100 ਦਿਨਾਂ ਦਾ। 100 ਦਿਨਾਂ ਤੋਂ ਬਾਅਦ ਤੁਹਾਡੇ ਕੋਲ ਸਮਾਂ ਨਹੀਂ ਹੋਣਾ, ਤੁਹਾਡਾ ਜਿਹੜਾ ਉਹ ਬਰਡਨ ਆ ਬਹੁਤ ਜ਼ਿਆਦਾ ਵੱਧ ਜਾਣਾ, ਤੁਹਾਡੇ ਕੋਲ ਸਿਰ ਖੁਰਕਣ ਨੂੰ ਟਾਈਮ ਨਹੀਂ ਹੋਣਾ। ਤੁਸੀਂ ਆਉਣ ਵਾਲੇ 10 ਦਿਨਾਂ, ਆਉਣ ਵਾਲੇ 10 ਸਾਲਾਂ ਦੇ ਲਈ ਇੱਕ ਰਣਨੀਤੀ ਬਣਾਉਣੀ ਹੈ ਰੁਪਈਏ ਨੂੰ ਲੈ ਕੇ। ਭੁਪਿੰਦਰ ਜੀ, ਤੁਸੀਂ ਆਪਾਂ ਦੇਖਦੇ ਹਾਂ ਕਿ ਜਿਹੜਾ ਸਾਡਾ ਫੋਰਨ ਰਿਜ਼ਰਵ ਹੈ, ਫੋਰਨ ਰਿਜ਼ਰਵ ਦੇ ਵਿੱਚ ਜਿਸ ਢੰਗ ਨਾਲ ਫੋਰਨ ਦੀਆਂ ਆਪਣੇ ਕੋਲ ਹੁੰਦੇ ਰਿਜ਼ਰਵ ਹੁੰਦੇ ਨੇ, ਹੈ ਨਾ, ਕਰੰਸੀਆਂ ਦੇ ਰਿਜ਼ਰਵ ਹੁੰਦੇ ਨੇ, ਸਭ ਤੋਂ ਜ਼ਿਆਦਾ ਜਿਹੜਾ ਫੋਰਨ ਰਿਜ਼ਰਵ ਦੇ ਵਿੱਚ ਸਮਝ ਲਓ ਕਿ ਹੁੰਦਾ ਫੋਰੈਕਸ ਦੇ ਵਿੱਚ ਡਾਲਰ ਜਿਹੜਾ ਹੁੰਦਾ ਉਹ ਸਭ ਤੋਂ ਜ਼ਿਆਦਾ ਉਹਦੀ ਅਹਿਮੀਅਤ ਜਾਂ ਸਭ ਤੋਂ ਜ਼ਿਆਦਾ ਹੁੰਦਾ। ਔਰ ਜਦੋਂ ਵੀ ਆਪਾਂ ਕੋਈ ਚੀਜ਼ ਦੇਖਦੇ ਹਾਂ ਤੇ ਉਹ ਉਸ ਦਾ ਜਿਹੜੀ ਮੈਜ਼ਰਮੈਂਟ ਆ ਜਾਂ ਉਹਦਾ ਜਿਹੜਾ ਦੇਖਿਆ ਜਾਂਦਾ ਵੀ ਉਹ ਕਿੰਨੇ ਡਾਲਰ, ਉਹ ਡਾਲਰ ਦੇ ਹਿਸਾਬ ਨਾਲ ਉਹਦੀ ਜਿਹੜੀ ਹੈਗੀ ਨਾਪ ਤੋਲ ਹੁੰਦਾ ਵੀ ਇਹ ਜਿਹੜੀ ਇਹ ਲੈਵਲ ਹੈਗਾ ਇਹ ਡਾਲਰ ਦਾ ਇੰਨਾ ਹੈਗਾ, ਇਸ ਚੀਜ਼ ਦੇ ਵੈਲਿਊ ਇੰਨੀ ਹੈਗੀ ਹੈ। ਤੇ ਕਿਤੇ ਨਾ ਕਿਤੇ ਇਸ ਵੇਲੇ ਜਿਸ ਢੰਗ ਨਾਲ ਗਲੋਬਲੀ ਅਸੈਸੀਬਲ ਔਰ ਅਸੈਪਟੇਬਲ ਜਿਹੜਾ ਡਾਲਰ ਹੈ, US dollar ਦੀ ਮੈਂ ਆਪਾਂ ਗੱਲ ਕਰ ਰਿਹਾ, ਉਹ ਹੈ। ਤੇ ਹੁਣ ਜਿਸ ਤਰੀਕੇ ਦੇ ਨਾਲ ਆਪਾਂ RBI ਦੇ ਵਿੱਚ pardhanmantri ਨਰਿੰਦਰ modi ਨੇ ਟਾਈਮ ਦਿੱਤਾ ਕਿ ਇਹ 10 ਦਿਨ 100 ਦਿਨ ਜਿਹੜੇ ਹੈਗੇ ਨੇ ਇਹਦੇ ਵਿੱਚ ਕਹਿੰਦੇ ਆ ਕਿ ਮੈਂ ਚੋਣਾਂ ਨੂੰ ਲੈ ਕੇ, ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਕਾਫੀ ਰੁੱਝਿਆ ਹੋਇਆ, ਤੁਹਾਡੇ ਕੋਲ ਇਹਨਾਂ 100 ਦਿਨਾਂ ਦਾ ਸਮਾਂ ਹੈ। 100 ਦਿਨਾਂ ਤੋਂ ਬਾਅਦ ਅਗਲੇ ਦਿਨ ਹੀ ਜਿੱਦਣ ਮੈਂ ਦੁਬਾਰਾ pardhanmantri ਬਣਾਂਗਾ, ਦੁਬਾਰਾ ਰੀ-ਇਲੈਕਟ ਹੋਵਾਂਗਾ, ਜਦੋਂ ਮੈਂ ਸਹੁੰ ਚੁੱਕਾਂਗਾ ਤੇ ਅਗਲੇ ਦਿਨ ਤੋਂ ਹੀ ਤੁਹਾਡੇ ਤੇ ਜਿਹੜਾ ਹੈਗਾ ਵਰਕ ਬਰਡਨ ਬਹੁਤ ਜ਼ਿਆਦਾ ਵੱਧ ਜਾਣਾ। RBI ਦੇ ਅਧਿਕਾਰੀਆਂ ਨੂੰ ਨਰਿੰਦਰ modi ਹੋਰਾਂ ਨੇ ਇਹ ਗੱਲ ਆਖੀ ਹੈ। ਗੱਲ ਇਹ ਹੈ ਕਿ ਉਹ ਕਹਿੰਦੇ ਨੇ ਕਿ ਅਸੀਂ ਜਿਹੜੀ ਰੁਪਈਏ ਦੀ ਅਸੈਸਿਬਿਲਿਟੀ ਹੈਗੀ ਹੈ ਜਾਂ ਅਸੈਪਟੇਬਿਲਿਟੀ ਹੈਗੀ ਹੈ ਉਹ ਆਪਾਂ ਪੂਰੇ ਇੰਟਰਨੈਸ਼ਨਲ ਲੈਵਲ ਤੇ ਕਰਨੀ ਹੈ, ਰੁਪਈਏ ਨੂੰ ਅਸੀਂ ਗਲੋਬਲੀ ਕਰਨਾ ਹੈ। ਇੰਟਰਨੈਸ਼ਨਲ ਜਿਸ ਢੰਗ ਨਾਲ ਡਾਲਰ ਦੀ ਵੈਲਿਊ ਉਸ ਤਰੀਕੇ ਨਾਲ ਅਸੀਂ ਰੁਪਈਏ ਨੂੰ ਵਧਾਉਣਾ ਹੈਗਾ। ਜਿਵੇਂ ਕਿ ਇਸ ਦੇ ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਨਾ ਜੀ, ਮਤਲਬ ਸਾਡੀ ਨੀਤੀ ਜਿਹੜੀ ਹੈਗੀ ਹੈ, ਇਸ ਢੰਗ ਦੀ ਹੋਣੀ ਚਾਹੀਦੀ ਹੈ ਕਿ ਜਿਹੜੀ ਕਰਜ਼ਾ ਹੈਗਾ ਉਹ ਹਰ ਇੱਕ ਗਰੀਬ ਤੋਂ ਗਰੀਬ ਬੰਦੇ ਨੂੰ ਮਿਲੇ ਤੇ ਨਾਲ ਦੀ ਨਾਲ ਹੀ ਟੈਕਨੋਲੋਜੀ ਨੂੰ ਵਾਸਟ ਕਰਨ ਵਾਸਤੇ, ਟੈਕਨੋਲੋਜੀ ਨੂੰ ਅੱਗੇ ਵਧਾਉਣ ਵਾਸਤੇ ਕਾਰਪੋਰੇਟ ਸੈਕਟਰਾਂ ਦੇ ਨਾਲ ਨਾਲ ਹਰ ਵਰਗ ਨੂੰ, ਹਰ ਸੈਕਟਰ ਦੇ ਵਿੱਚ ਜਿਹੜਾ ਲੋਨ ਆਸਾਨੀ ਨਾਲ ਅਵੇਲੇਬਲ ਹੋ ਸਕੇ। ਦੇਖੋ ਭੁਪਿੰਦਰ ਜੀ, RBI ਦੀ ਜੇ ਆਪਾਂ ਗੱਲ ਕਰੀਏ, ਰਿਜ਼ਰਵ ਬੈਂਕ ਆਫ ਇੰਡੀਆ ਦੀ, ਇਹਦਾ ਕੰਮ ਕੀ ਹੁੰਦਾ? ਇਹਦਾ ਕੰਮ ਤੇ ਹੁੰਦਾ ਕਿ ਕਰੰਸੀ ਨੂੰ ਪ੍ਰਿੰਟ ਕਰਨਾ, ਡਿਸਟ੍ਰੀਬਿਊਟ ਕਰਨਾ, ਮਹਿੰਗਾਈ ਦੇ ਉੱਤੇ ਜਿਹੜਾ ਹੈ ਮਹਿੰਗਾਈ ਨੂੰ ਕੰਟਰੋਲ ਕਰਨਾ, ਇਨਫਲੇਸ਼ਨ ਨੂੰ ਕੰਟਰੋਲ ਕਰਨਾ ਜਿਹਨੂੰ ਕਹਿੰਦੇ ਆ। ਸੋ ਕਈ ਕੰਮ ਹੁੰਦੇ ਨੇ, ਬੈਂਕਿੰਗ ਨੂੰ ਰੈਗੂਲੇਟ ਕਰਨਾ RBI ਦੇ ਅਧੀਨ ਹੀ ਹੁੰਦੇ ਸਾਰੇ ਜਿੰਨੇ ਵੀ ਬੈਂਕ ਹੈਗੇ ਨੇ, ਚਾਹੇ ਉਹ ਪ੍ਰਾਈਵੇਟ ਹੈ, ਚਾਹੇ ਉਹ ਸਰਕਾਰੀ ਨੇ, ਜੋ ਰੈਗੂਲੇਟ ਤੇ RBI ਕਰਦਾ। ਸੋ RBI ਜਿਹੜਾ ਹੈਗਾ, RBI ਦੇ ਵਿੱਚ ਇਸ ਵੇਲੇ ਜਿਸ ਤਰੀਕੇ ਨਾਲ ਆਪਾਂ ਗੱਲ ਕਰੀਏ ਕਿ ਜਿਹੜੇ ਇਸ ਵੇਲੇ ਹੈਗੇ ਸ਼ਸ਼ੀਕਾਂਤ ਹੈਗੇ ਨੇ ਆਪਣੇ RBI ਦੇ ਗਵਰਨਰ, ਔਰ ਇਹ ਸ਼ਸ਼ੀਕਾਂਤ ਦਾਸ IAS ਅਫਸਰ ਨੇ ਰਿਟਾਇਰਡ, ਇਹਨਾਂ ਦੇ ਕਾਫੀ ਪੜ੍ਹੇ ਲਿਖੇ ਨੇ। ਪਹਿਲਾਂ ਹੁੰਦੇ ਸੀਗੇ ਆਪਣੇ ਰਘੁਰਾਮ ਰਾਜਨ, ਹੁਣ ਇਸ ਵੇਲੇ ਉਹ ਤਾਂ ਖੈਰ ਕਾਫੀ ਸਮਾਂ ਪਹਿਲਾਂ ਹੁੰਦੇ ਸੀ, ਤੇ ਇਸ ਵੇਲੇ ਜਿਸ ਢੰਗ ਨਾਲ ਸ਼ਸ਼ੀਕਾਂਤ ਦਾਸ ਹੈਗੇ ਨੇ, ਇਹ MA BA ਕਾਫੀ ਹਾਈਲੀ ਕੁਆਲੀਫਾਈਡ ਨੇ। ਇਹਨਾਂ ਨੇ ਸੇਂਟ ਸਟੀਫਨ ਤੋਂ ਬੈਚਲਰ ਮਾਸਟਰ ਡਿਗਰੀ ਕੀਤੀ ਹੈ, ਡੀਲਿਟ ਕੀਤੀ ਹੋਈ ਹੈ ਉਤਕਲ ਯੂਨੀਵਰਸਿਟੀ ਤੋਂ। ਸੋ RBI ਦੀ ਜਿਹੜੀ ਸਥਾਪਨਾ ਹੈਗੀ ਹੈ, ਇਹ ਬ੍ਰਿਟਿਸ਼ ਰਾਜ ਦੇ ਦੌਰਾਨ ਹੋਈ ਸੀਗੀ ਇਹ 1 ਅਪ੍ਰੈਲ 1935 ਨੂੰ, ਤੇ ਜਿਹੜਾ ਇਸ ਨੂੰ ਐਕਟ ਦੇ ਅਧੀਨ ਜਿਹੜਾ ਹੈਗਾ ਸੀ ਬਣਾਇਆ ਗਿਆ ਸੀ ਇਹਨੂੰ RBI act 1934 ਦੇ ਤਹਿਤ। ਤੇ ਜੇ ਆਪਾਂ RBI ਦੇ ਪਹਿਲੇ, ਜਿਸ ਵੇਲੇ ਬ੍ਰਿਟਿਸ਼ ਰਾਜ ਹੁੰਦਾ ਸੀਗਾ, ਉਸ ਵੇਲੇ RBI ਦੇ ਪਹਿਲੇ ਗਵਰਨਰ ਹੁੰਦੇ ਸੀਗੇ ਸਰ ਆਸਬੋਰਨ ਆਰਕਿਲ ਸਮਿਥ। ਤੇ ਫਿਰ ਜਦੋਂ ਭਾਰਤ ਆਜ਼ਾਦ ਹੋਇਆ, ਉਸ ਵੇਲੇ ਜਿਹੜੇ ਸਾਡੇ ਹੁੰਦੇ ਸੀਗੇ CD Deshmukh ਹੁੰਦੇ ਸੀਗੇ RBI ਦੇ ਗਵਰਨਰ। ਸੋ RBI ਦਾ ਜਿਹੜਾ ਇਸ ਵੇਲੇ ਕੰਮ ਹੈਗਾ, ਬੜੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿਸੇ ਵੀ ਦੇਸ਼ ਦੇ ਵਿੱਚ ਉੱਥੋਂ ਦੀ ਇਕਨੋਮੀ ਨੂੰ ਬੂਸਟ ਕਰਨ ਵਿੱਚ। ਦੇਖੋ, ਕਈ ਵਾਰ ਕੀ ਹੁੰਦਾ ਕਿ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਹੁੰਦੀਆਂ ਨੇ, ਉਹ ਕਿਤੇ ਨਾ ਕਿਤੇ ਕੰਟਰੋਲ 'ਚ ਰਹਿਣਾ ਚਾਹੁੰਦੀਆਂ ਨੇ, ਕਿਉਂਕਿ ਬਹੁਤ ਵੱਡਾ ਆਟੋਨੋਮਸ ਬਾਡੀ ਹੈ RBI, ਆਪਣੇ ਮਤਲਬ ਕਿ ਉਹ ਆਪ ਫੈਸਲੇ ਲੈਂਦੀ ਹੈ ਆਪਣੇ, ਤੇ ਕਿਤੇ ਨਾ ਕਿਤੇ ਉਹ ਸਮੇਂ ਦੀਆਂ ਸਰਕਾਰਾਂ ਪ੍ਰਭਾਵ ਛੱਡਣ ਦੀ ਕੋਸ਼ਿਸ਼ ਕਰਦੀਆਂ ਨੇ, ਕੰਟਰੋਲ 'ਚ ਲੈਣ ਦੀ ਕੋਸ਼ਿਸ਼ ਕਰਦੀਆਂ ਨੇ। ਉਹਦੇ ਨਾਲ ਕੀ ਹੁੰਦਾ ਹੈ ਕਿ ਉਹ ਸਮੇਂ ਦੀ ਜਿਹੜੀ ਸਰਕਾਰ ਹੈ, ਉਹ ਆਪਣੇ ਹਿਸਾਬ ਨਾਲ, ਆਪਣੇ ਮੁਤਾਬਕ, ਆਪਣੇ ਜਿਹੜੇ ਹੈ ਉਹ ਥੋਪਣ ਦੀ ਕੋਸ਼ਿਸ਼ ਕਰਦੀਆਂ ਨੇ। ਪਰ ਜੇ ਜਿਸ ਤਰੀਕੇ ਦੇ ਨਾਲ ਆਟੋਨੋਮਸ ਬਾਡੀ ਹੈ, ਜੇ ਆਪਣੇ ਪ੍ਰੋਟੋਕੋਲ ਦੇ ਹਿਸਾਬ ਨਾਲ, ਰੂਲ ਰੈਗੂਲੇਸ਼ਨ ਦੇ ਹਿਸਾਬ ਨਾਲ RBI ਨਹੀਂ ਚੱਲੂਗੀ, ਤੇ ਉਹ ਸਿਸਟਮ ਜਿਹੜਾ ਵਿਗੜ ਜਾਊਗਾ। ਪਰ ਖੈਰ, pardhanmantri ਨਰਿੰਦਰ modi ਨੇ ਜੋ ਸੰਬੋਧਨ ਕੀਤਾ ਹੈ ਜਾਂ ਜੋ ਜਿਸ ਢੰਗ ਨਾਲ ਉਹਨਾਂ ਨੂੰ ਕਿਹਾ ਹੈਗਾ RBI ਦੇ ਅਧਿਕਾਰੀਆਂ ਨੂੰ, ਗਲੋਬਲੀ ਇਹ ਅਸੈਸਿਬਲ, ਅਸੈਪਟੇਬਲ ਹੋਣਾ ਚਾਹੀਦਾ ਰੁਪਈਆ। ਵੱਡੀ ਗੱਲ ਹੈ, ਬਹੁਤ ਵਧੀਆ ਚੰਗੀ ਗੱਲ ਹੈ ਕਿ ਜੇ ਸਾਡੀ ਕਰੰਸੀ ਵੀ ਜਿਸ ਢੰਗ ਨਾਲ ਡਾਲਰ ਜਿਹੜਾ ਹੈਗਾ ਉਹ ਪੂਰੇ ਵਰਲਡ ਦੇ ਵਿੱਚ ਛਾਇਆ ਹੋਇਆ, ਸਾਡਾ ਰੁਪਈਆ ਵੀ ਜਿਹੜਾ ਹੈਗਾ ਉਹ ਪੂਰੇ ਵਰਲਡ 'ਚ ਛਾ ਜਾਵੇ। ਪਰ ਗੱਲ ਇਹ ਹੈ ਕਿ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਕਿਸੇ ਵੀ ਮੁਲਕ ਦੇ ਵਿੱਚ ਗੱਲਾਂ ਤੇ ਦੇਖੋ, ਜਿਵੇਂ ਸਮੇਂ ਦੀਆਂ ਸਰਕਾਰਾਂ ਆਉਂਦੀਆਂ ਨੇ, ਵੱਡੀਆਂ ਵੱਡੀਆਂ ਗੱਲਾਂ ਕਰਦੀਆਂ ਨੇ, ਵੱਡੇ ਵੱਡੇ ਦਾਅਵੇ ਕਰਦੀਆਂ ਨੇ, ਪਰ ਜੇ ਆਪਾਂ ਦੇਖੀਏ ਕਿ ਗਰੀਬ ਲੋਕਾਂ ਦੇ ਵਾਸਤੇ ਸਭ ਤੋਂ ਕਿਸੇ ਵੀ ਕੰਟਰੀ ਦੀ ਜਿਹੜੀ ਮੇਨ ਪ੍ਰਾਇਓਰਟੀ ਹੋਣੀ ਚਾਹੀਦੀ ਹੈ ਨਾ ਜੀ, ਉਹ ਆਮ ਲੋਕਾਂ ਨੂੰ ਕਿੰਨਾ ਕੁ ਬੈਨੀਫਿਟ ਪਹੁੰਚ ਰਿਹਾ, ਆਮ ਲੋਕਾਂ ਦੇ ਵਿੱਚ ਕਿਸ ਢੰਗ ਨਾਲ ਉਹ ਚੀਜ਼ ਜਿਹੜੀ ਹੈਗੀ ਆ ਚੱਲ ਰਹੀ ਹੈ। ਜੇ ਆਪਾਂ ਗੱਲ ਕਰੀਏ ਕਿ ਪਿੱਛੇ ਜਿਹੇ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਜਿਹੜੇ ਲੋਕ ਨੇ, ਬਹੁਤ ਸਾਰੇ ਇਹੋ ਜਿਹੇ ਡਿਫਾਲਟਰ ਲੋਕ ਨੇ ਜਿਹੜੇ ਰੁਪਈਆ ਲੈ ਕੇ ਭਾਰਤ ਦਾ ਬਾਹਰ ਭੱਜ ਗਏ। ਜਿਸ ਢੰਗ ਨਾਲ ਆਪਾਂ ਗੱਲਾਂ ਸੁਣਦੇ ਹਾਂ ਜੀ, ਇਹ ਸਵਿਸ ਬੈਂਕਾਂ ਦੇ ਵਿੱਚ ਰੁਪਈਆ ਪਿਆ, ਇੰਨਾ ਰੁਪਈਆ ਪਿਆ, ਸਰਕਾਰਾਂ ਗੱਲਾਂ ਕਰਦੀਆਂ ਰਹੀਆਂ ਨੇ। ਆਪਣੀ modi ਸਰਕਾਰ ਵੀ ਗੱਲ ਕਰਦੀ, ਅਸੀਂ ਇੰਨਾ ਰੁਪਈਆ ਲੈ ਆਵਾਂਗੇ, ਅਸੀਂ ਇਹ ਕਰ ਦਾਂਗੇ, ਪਰ ਕਿੰਨੀ ਕੁ ਗੱਲ ਜਿਹੜੀ ਹੈਗੀ ਆ ਉਹ ਆਪਣੇ ਜਿਹੜੇ ਵਾਅਦੇ ਕੀਤੇ ਸੀ ਕਿੰਨੇ ਕੁ ਪੂਰੇ ਹੋਏ ਨੇ, ਇਹ ਵੀ ਚੀਜ਼ ਦੇਖਣ ਵਾਲੀ ਹੈ। ਆਪਾਂ ਗੱਲਾਂ ਤੇ ਕਰਦੇ ਹਾਂ ਕਿ ਅਸੀਂ ਇਹ ਕਰਤੇ, ਸਾਡੀ GDP ਜਿਹੜੀ ਇੰਨੀ ਸਟਰੋਂਗ ਹੋਈ ਜਾ ਰਹੀ ਹੈ, ਪਰ ਭੁਪਿੰਦਰ ਜੀ, ਜੇ ਆਪਾਂ ਦੇਖੀਏ ਨਾ, ਪਰ ਆਪਣੀ GDP ਪਰ ਕੈਪੀਟਾ ਕਿੰਨੀ ਹੈਗੀ ਹੈ, 195 ਮੁਲਕਾਂ ਚੋਂ 143ਵਾਂ ਰਹਿ ਗਿਆ 2023 ਦਾ ਜੇ ਆਪਾਂ ਡੇਟਾ ਦੇਖ ਲਈਏ, ਠੀਕ ਹੈ। GDP ਪਰ ਕੈਪੀਟਾ ਯਾਨੀ ਕਿ ਇੱਕ ਬੰਦੇ ਦੀ ਜਿਹੜੀ ਹੈਗੀ ਆ ਉਹ ਇਨਕਮ ਜਿਹੜੀ ਹੈਗੀ ਆ ਉਹ ਹਿਸਾਬ ਨਾਲ ਦੇਖਦੀ ਹੈ GDP ਪਰ ਕੈਪੀਟਾ, ਤੇ ਉਹ ਬਹੁਤ ਥੱਲੇ ਹੈ, ਬਹੁਤ ਘੱਟ ਹੈ। ਹੁਣ ਉਹ ਵੀ ਕਿੱਦਾਂ ਕੈਲਕੂਲੇਟ ਕੀਤੀ ਜਾਂਦੀ? ਜਿੰਨੀ GDP ਹੋਵੇ ਉਸ ਨੂੰ ਡਿਵਾਈਡ ਕਰ ਦਿੱਤਾ ਜਾਂਦਾ ਉੱਥੋਂ ਦੀ ਪੋਪੂਲੇਸ਼ਨ ਦੇ ਹਿਸਾਬ ਨਾਲ। ਹੁਣ ਸਵਾਲ ਇਹ ਵੀ ਹੈ ਕਿ ਇਹ ਸਹੀ ਤਰੀਕਾ ਹੈ? ਕਿਉਂਕਿ ਮੰਨ ਲਓ ਜਿਸ ਤਰ੍ਹਾਂ ਹੁਣ 2-4% ਲੋਕ ਨੇ ਜਿਹੜੇ ਬਹੁਤ ਸੁਪਰ ਰਿਚ ਨੇ ਇੰਡੀਆ ਦੇ ਵਿੱਚ, ਅੰਬਾਨੀ, ਅਡਾਨੀ ਜਾਂ ਹੋਰ ਪਰਿਵਾਰ ਲਾ ਲਓ, ਉਹਨਾਂ ਦੀ ਇਨਕਮ ਜਿਹੜੀ ਹੈਗੀ ਹੈ ਤੇ ਇੱਕ ਰਿਕਸ਼ਾ ਚਲਾਉਣ ਵਾਲੇ ਦੀ ਇਨਕਮ ਹੈ, ਕਿੰਨਾ ਵੱਡਾ ਫਰਕ ਹੈ। ਤੇ ਉਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਜੇ ਆਪਾਂ 144 ਕਰੋੜ ਜਿਹੜੇ ਭਾਰਤੀ ਲੋਕ ਨੇ ਉਹਨਾਂ 'ਚ ਡਿਵਾਈਡ ਕਰ ਦਿੰਦੇ ਆ ਤੇ ਉਹ ਤੇ ਇਕੁਅਲ ਹੀ ਹੋ ਜੂਗੀ। ਉਹ ਮੈਨੂੰ ਇਹ ਪੈਰਾਮੀਟਰ ਵੀ ਜਿਹੜਾ ਨਾ ਉਹ ਸਮਝ ਤੋਂ ਬਾਹਰ ਹੈ ਵੀ ਇਹ ਚੀਜ਼ ਜਿਹੜੀ ਹੈਗੀ ਪਰ ਕੈਪੀਟਾ ਇਨਕਮ ਤੇ ਵੈਸੇ ਦੇਖਿਆ ਨਾ, ਜਿੰਨੀ ਪਰ ਕੈਪੀਟਾ ਇਨਕਮ ਜਿਹੜੀ ਹੈਗੀ ਹੈ ਉਹ ਕੱਢਦੇ ਨੇ, ਮੇਰੇ ਹਿਸਾਬ ਨਾਲ ਤੇ ਉਹ ਉਸ ਤੋਂ ਵੀ ਬਹੁਤ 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 ਥੱਲੇ ਹੈ ਇੱਕ ਆਮ ਇਨਸਾਨ ਦੀ ਜਿਹੜੀ ਇੱਕ ਆਮ ਸਧਾਰਨ ਬੰਦੇ ਦੀ ਆਮਦਨ ਹੈ। ਸੋ ਇਕੁਐਲਿਟੀ ਜਿਹੜੀ ਹੈ ਉਹ ਕਿਤੇ ਵੀ ਨਜ਼ਰ ਨਹੀਂ ਆਉਂਦੀ। ਬੈਨੀਫਿਟ ਜਿਹੜਾ ਹੈਗਾ ਸਰਕਾਰੀ ਸਕੀਮਾਂ ਦਾ ਉਹ ਆਮ ਬੰਦਿਆਂ ਤੱਕ ਵੀ ਹੋਣਾ ਚਾਹੀਦਾ। ਦੇਸ਼ ਗਰੋ ਕਰੇ, ਦੇਸ਼ ਗਰੋ ਕਰਨ ਦੇ ਨਾਲ ਨਾਲ ਉੱਥੋਂ ਦੇ ਲੋਕਾਂ ਦਾ ਗਰੋ ਕਰਨਾ ਵੀ ਬਹੁਤ ਜ਼ਰੂਰੀ ਹੈ। GDP ਤੇ ਤੁਸੀਂ ਵਧਾਤੀ, ਪਰ ਪਰ ਕੈਪੀਟਾ ਇਨਕਮ ਜਿਹੜੀ ਹੈਗੀ ਹੈ ਉਹ ਕਿੱਥੇ ਗਈ? ਲੋਕਾਂ ਨੂੰ, ਆਮ ਲੋਕਾਂ ਨੂੰ ਦੇਖੋ, ਗਲੋਬਲ ਹੰਗਰ ਇੰਡੈਕਸ ਆਉਂਦਾ। ਗਲੋਬਲ ਹੰਗਰ ਇੰਡੈਕਸ ਦੇ ਵਿੱਚ ਸਾਡਾ ਦੇਸ਼ ਆ, ਭੁੱਖਮਰੀ ਦੇ ਵਿੱਚ ਹਾਲਾਤ ਕਿੰਨੇ ਕੁ ਆਉਂਦੇ ਨੇ। ਪੁਲਾੜ ਨੂੰ ਤੁਸੀਂ ਰਾਕਟ ਲਾ ਲੈਂਦੇ ਹੋ, ਪਰ ਆਮ ਬੰਦੇ ਨੂੰ ਉਹਦਾ ਬੈਨੀਫਿਟ ਕੀ ਹੈ? ਆਮ ਬੰਦੇ ਨੂੰ ਮੌਕੇ ਕਿੰਨੇ ਕੁ ਮਿਲਦੇ ਨੇ? ਰੋਜ਼ਗਾਰ ਦੇ ਮੌਕੇ ਕਿੰਨੇ ਕੁ ਮਿਲਦੇ ਨੇ? ਪਿੱਛੇ ਜਿਹੇ ਤੁਸੀਂ ਦੇਖ ਲਓ ਕਿ ਇੰਟਰਨੈਸ਼ਨਲ ਇੰਪਲੋਇਮੈਂਟ ਰਿਪੋਰਟ ਆਈ ਹੈ, ਉਹਦੇ ਵਿੱਚ ਸਾਡੇ ਦੇਸ਼ ਦੇ ਹਾਲਾਤ ਕਿੰਨੇ ਨੇ, ਐਜੂਕੇਸ਼ਨ ਦਾ ਪੱਧਰ ਕੀ ਹੈ। ਐਜੂਕੇਸ਼ਨ ਦਾ ਪੱਧਰ ਤੇ ਹੁਣ ਇਹ ਕਹਿੰਦਾ ਕਿ 75% ਜਿਹੜੇ MBA ਨੇ, ਉਹ ਰੋਜ਼ਗਾਰ ਪਾਉਣ ਦੇ ਐਲੀਜੀਬਲ ਹੀ ਹੈ ਨਹੀਂ, ਉਹਨਾਂ ਦੀ ਪੜ੍ਹਾਈ ਦਾ ਲੈਵਲ ਹੀ ਇੰਨਾ ਥੱਲੇ ਹੈ। ਇੰਜੀਨੀਅਰ ਜਿਹੜੇ ਨੇ, 80% ਤੋਂ ਜ਼ਿਆਦਾ ਇੰਜੀਨੀਅਰ ਤੁਸੀਂ ਦੇਖ ਲਓ ਕਿ ਕੀ ਹਾਲਾਤ ਹੈ ਉਹਨਾਂ ਦੇ, ਕੀ ਉਹ ਰੋਜ਼ਗਾਰ ਪਾਉਣ ਦੇ ਉਹਨਾਂ ਦੀ ਜਿਹੜੀ ਉਹਨਾਂ ਨੇ ਡਿਗਰੀ ਲਈ ਹੈ, ਉਹ ਹੈਗੀ ਹੈ, ਇੰਨੀ ਐਫੀਸ਼ੀਐਂਟ ਹੈਗੇ ਨੇ, ਜਾਂ ਤੁਸੀਂ ਆਮ ਗ੍ਰੈਜੂਏਟ ਹੀ ਦੇਖ ਲਓ। ਸੋ ਕਿਤੇ ਨਾ ਕਿਤੇ ਇਹ ਸਭ ਚੀਜ਼ਾਂ ਬੜੀਆਂ ਕਾਊਂਟ ਕਰਦੀਆਂ ਨੇ। ਅਨਇੰਪਲੋਇਮੈਂਟ ਦਾ ਰੇਟ ਬਹੁਤ ਜ਼ਿਆਦਾ ਹੈ, ਲੋਕਾਂ ਨੂੰ ਰੁਜ਼ਗਾਰ ਦਾ ਮੌਕਾ ਨਹੀਂ ਮਿਲਦਾ ਪਿਆ। ਮਾਲ ਨਿਊਟ੍ਰੀਸ਼ਨ ਦੇ ਵਿੱਚ ਸਾਡੇ ਭਾਰਤ ਦੇ ਲੋਕ ਜਿਹੜੇ ਸਭ ਤੋਂ ਜ਼ਿਆਦਾ ਹੈਗੇ ਆ, ਬੱਚੇ ਜਿਹੜੇ ਭਾਰਤ ਦੇ ਸਭ ਤੋਂ ਜ਼ਿਆਦਾ ਮਾਲ ਨਿਊਟ੍ਰੀਸ਼ਨ ਦੇ ਸ਼ਿਕਾਰ ਹੈਗੇ ਨੇ। ਜਿੰਨੀਆਂ ਵੀ ਰਿਪੋਰਟਾਂ ਦੇਖ ਲਓ। ਦੇਖੋ, ਸਰਕਾਰ ਜਿਹੜੇ ਹੈਗੇ ਆ, ਸਿਆਸਤਦਾਨਾਂ ਨੇ ਤੇ ਵਧਾ ਚੜਾ ਕੇ ਚੀਜ਼ਾਂ ਦੱਸਣੀਆਂ ਹੁੰਦੀਆਂ ਨੇ ਸਿਆਸਤਦਾਨ, ਕਿਉਂਕਿ ਉਹਨਾਂ ਨੇ ਆਪਣੀਆਂ ਵੋਟਾਂ ਲੈਣੀਆਂ ਹੁੰਦੀਆਂ ਨੇ। ਹੁਣ ਆਪਾਂ ਪਿੱਛੇ ਜਿਹੇ ਗੱਲ ਵੀ ਕੀਤੀ ਸੀਗੀ ਕਿ ਜਿਸ ਤਰ੍ਹਾਂ ਯੂਪੀ, ਬਿਹਾਰ, ਝਾਰਖੰਡ, ਹੋਰ ਜਿਹੜੇ ਹੈ ਗਰੀਬ ਸਟੇਟਾਂ ਨੇ, ਉੱਥੇ ਤੁਸੀਂ ਦੇਖ ਲਓ ਕਿ ਉਹਨਾਂ ਦੀ ਕੰਟਰੀਬਿਊਸ਼ਨ ਜਿਹੜੀ ਹੈ ਟੈਕਸ ਦੇ ਰੂਪ ਦੇ ਵਿੱਚ ਬੜੀ ਘੱਟ ਹੈ। ਜਿੱਥੇ ਸਾਊਥ ਦੀ ਗੱਲ ਕਰੀਏ, ਸਾਊਥ ਦੇ ਵਿੱਚ ਕੰਟਰੀਬਿਊਸ਼ਨ ਜਿਹੜੀ ਟੈਕਸਸ ਦੀ ਹੈ, ਸੈਂਟਰ ਨੂੰ ਬਹੁਤ ਹਿਊਜ ਅਮਾਉਂਟ 'ਚ ਉਹ ਸਟੇਟਾਂ ਟੈਕਸ ਦਿੰਦੀਆਂ ਨੇ, ਪਰ ਬਾਵਜੂਦ ਉਹਨਾਂ ਨੂੰ ਕਿੰਨਾ ਵਾਪਸ ਮਿਲਦਾ ਹੈਗਾ ਡਿਵੈਲਪਮੈਂਟ ਵਾਸਤੇ, ਸੈਂਟਰ ਗਵਰਨਮੈਂਟ ਕਿੰਨਾ ਉਹਨਾਂ ਨੂੰ ਵਾਪਸ ਕਰਦੀ ਹੈ। ਸਭ ਤੋਂ ਜ਼ਿਆਦਾ ਟੈਕਸ ਜਿਹੜਾ ਹੈਗਾ ਇਹ ਯੂਪੀ, ਬਿਹਾਰ ਦੀਆਂ ਸਟੇਟਾਂ ਦਿੰਦੀਆਂ ਨੇ, ਪਰ ਉਹਨਾਂ ਨੂੰ ਸਭ ਤੋਂ ਵੱਧ ਜਿਹੜਾ ਹੈਗਾ ਪੈਸਾ ਮਿਲਦਾ ਹੈਗਾ ਸੈਂਟਰ ਵੱਲੋਂ ਡਿਵੈਲਪਮੈਂਟ ਦੇ ਨਾਂ ਦੇ ਉੱਤੇ। ਸੋ ਇਕੁਐਲਿਟੀ ਜਿਹੜੀ ਹੈਗੀ ਹੈ, ਉਹ ਹਰ ਪੱਖੋਂ ਹੋਣੀ ਚਾਹੀਦੀ ਹੈ। ਰੋਜ਼ਗਾਰ ਦੇ ਮੌਕੇ ਹਰ ਬੰਦੇ ਨੂੰ ਮਿਲਣੇ ਚਾਹੀਦੇ ਨੇ। ਜਿਹੜੀ ਇਕੁਐਲਿਟੀ, ਇਨਕਮ ਵੀ ਇਕੁਅਲ ਹੋਣੀ ਚਾਹੀਦੀ ਹੈ। ਕਿਤੇ ਨਾ ਕਿਤੇ ਲੋਕਾਂ ਨੂੰ ਇੱਦਾਂ ਕਿ ਤੁਸੀਂ ਐਜੂਕੇਸ਼ਨ ਦੇ ਤੌਰ ਤੇ ਜਾਂ ਕਿਤੇ ਉਸ ਚੀਜ਼ ਢੰਗ ਨਾਲ ਇੰਨੇ ਕੁ ਕਾਬਲ ਬਣਾ ਦਿਓ ਕਿ ਲੋੜ ਹੀ ਨਾ ਪਵੇ ਨੌਕਰੀਆਂ ਮੰਗਣ ਦੀ। ਪਰ ਉਹ ਸਰਕਾਰਾਂ ਸਾਡੀਆਂ ਨੇ ਸਿਰਫ ਕੁਰਸੀ ਦੇ ਤੌਰ ਤੇ ਤੁਸੀਂ ਦੇਖ ਲਓ ਕਿ ਚੀਜ਼ਾਂ ਕਰਦੀਆਂ ਨੇ। ਹੁਣ ਆਪਾਂ ਸੂਬੇ ਦੀ ਗੱਲ ਕਰ ਲਈਏ, ਸੂਬੇ ਪੱਧਰ ਤੇ ਵੀ ਤੁਸੀਂ ਦੇਖ ਲਓ ਕਿ ਇਸ ਵੇਲੇ ਸਾਡੇ ਪੰਜਾਬ ਦੇ ਜਿਹੜੇ ਲੋਕ ਨੇ, ਉਹਨਾਂ ਦੇ ਵਿਚਾਰਿਆਂ ਦਾ ਹਾਲ ਕੀ ਹੋਇਆ ਹੈ। ਤੁਸੀਂ ਇੱਕ ਪਾਸੇ ਤਾਂ ਸਾਡੇ ਪੰਜਾਬ ਦਾ ਨੌਜਵਾਨ ਮਜਬੂਰ ਹੈ ਬਾਹਰ ਜਾਣ ਨੂੰ, ਨਸ਼ੇ ਦਾ ਮੁੱਦਾ ਕਿੰਨਾ ਕੁ ਹੱਲ ਹੋਇਆ? ਆਏ ਦਿਨ ਅਸੀਂ ਖਬਰਾਂ ਸੁਣਦੇ ਹਾਂ। ਠੀਕ ਹੈ, ਸਰਕਾਰਾਂ, ਪੁਲਿਸ ਕੰਟਰੋਲ ਕਰਦੀਆਂ, ਪਰ ਓਨੇ ਐਫੀਸ਼ੀਐਂਟਲੀ ਜਿਹੜਾ ਹੈਗਾ ਉਹ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ ਜਿੰਨੀਆਂ ਹੋਣੀਆਂ ਚਾਹੀਦੀਆਂ ਸੀ। ਪਿਛਲੀਆਂ ਸਰਕਾਰਾਂ ਵੀ ਵਾਅਦੇ ਕਰਦੀਆਂ ਸੀ, ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਔਰ ਹੁਣ ਵੀ ਤੁਸੀਂ ਦੇਖ ਲਓ ਸਾਡੇ ਸਿਆਸਤਦਾਨਾਂ ਨੇ ਪੰਜਾਬ ਦੇ ਲੋਕਾਂ ਦਾ ਹਾਲ ਕੀ ਕੀਤਾ। ਇੱਕ ਪਾਸੇ ਤੇ ਨੌਜਵਾਨਾਂ ਲਈ ਰੁਜ਼ਗਾਰ ਜਿਹੜਾ ਹੈਗਾ ਉਹ ਬਾਹਰ ਭੱਜਦੇ ਪਏ ਨੇ, ਕਿਉਂਕਿ ਉਹਨਾਂ ਦੇ ਲੈਵਲ ਦਾ, ਉਹਨਾਂ ਦੇ ਪੱਧਰ ਦਾ, ਜਿੰਨੀ ਉਹਨਾਂ ਦੀ ਕੁਆਲੀਫਿਕੇਸ਼ਨ ਹੈਗੀ ਹੈ, ਜੋ ਉਹਨਾਂ ਦੀ ਚੀਜ਼ਾਂ ਹੈਗੀਆਂ, ਉਸ ਹਿਸਾਬ ਨਾਲ ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਨਹੀਂ ਮਿਲਦੇ ਪਏ। ਇੱਕ ਮਾਰ ਜਿਹੜੀ ਹੋਰ ਪੈਂਦੀ ਪਈ ਹੈ ਭੁਪਿੰਦਰ ਜੀ, ਆ ਤੁਸੀਂ ਵੀ ਥੋੜੀ ਦੇਰ ਪਹਿਲਾਂ ਆਪਾਂ ਇੱਕ ਵੀਡੀਓ ਦੇਖੀ ਸੀ ਲੱਖਾ ਸਿਧਾਣਾ ਦੀ। ਪੰਜਾਬ ਦੇ ਵਿੱਚ ਜਿਹੜੇ ਮਾਈਗ੍ਰੈਂਟ ਲੋਕ ਨੇ, ਕਿਸ ਢੰਗ ਨਾਲ ਲੱਖਾਂ ਦੀ ਤਾਦਾਦ ਦੇ ਵਿੱਚ ਜਾ ਰਹੇ ਆ, ਆ ਰਹੇ ਨੇ ਬਾਹਰੋਂ। ਇਹ ਸਾਡੇ ਸਿਆਸਤਦਾਨ ਲੋਕ ਨੇ ਨਾ ਜਿਹੜੇ ਉਹਨਾਂ ਦੇ ਆਧਾਰ ਕਾਰਡ ਵੀ ਬਣਾ ਦਿਓ, ਉਹਨਾਂ ਦੇ ਪੱਕੇ ਕਾਗਜ਼ ਵੀ ਬਣਾ ਦਿਓ, ਸਾਰਾ ਕੁਝ ਬਣਾ ਦਿਓ। ਪੰਜਾਬੀਆਂ ਦੇ ਲਈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖ ਲਓ ਕਿੰਨੇ ਕੁ ਜ਼ਿਆਦਾ ਖਤਰਨਾਕ ਸਾਬਤ ਹੋ ਸਕਦੇ ਇਹ ਚੀਜ਼ਾਂ। ਇਹ ਸਾਡੇ ਸੂਬਾ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਅਸੀਂ ਹੁਣ ਤੁਸੀਂ ਦੇਖ ਲਓ ਕਿ ਜਿਹੜੇ ਸਰਕਾਰੀ ਕਾਲਜ ਨੇ, ਉਹਨਾਂ ਦੇ ਵਿੱਚ ਜਿਹੜੇ ਮਾਈਗ੍ਰੈਂਟ ਜਿਹੜੇ ਹੈਗੇ ਨੇ, ਉਹਨਾਂ ਲੋਕਾਂ ਦੇ ਬੱਚੇ ਕਿਸ ਢੰਗ ਨਾਲ ਸਾਨੂੰ ਕੰਪੀਟੀਸ਼ਨ ਦੇ ਰਹੇ ਨੇ।
ਜੀ।
ਠੀਕ ਹੈ, ਸਰਕਾਰੀ ਕਾਲਜਾਂ 'ਚ ਵੀ ਦੇਖੋ ਸੀਟਾਂ ਨਹੀਂ ਮਿਲਦੀਆਂ, ਪ੍ਰਾਈਵੇਟ 'ਚ ਤਾਂ ਚਲੋ ਪ੍ਰਾਈਵੇਟ ਯੂਨੀਵਰਸਿਟੀਆਂ ਵੀ ਖੁੱਲੀਆਂ ਨੇ ਹੋਰ ਵੀ, ਪਰ ਜਿੱਥੇ ਇੱਕ ਪਾਸੇ ਹੁਣ ਕੈਨੇਡਾ ਵਰਗੀਆਂ ਕੰਟਰੀਆਂ ਦੇ ਵਿੱਚ ਰੁਜ਼ਗਾਰ ਨਹੀਂ ਹੈ, ਉੱਥੇ ਉਹ ਚੀਜ਼ਾਂ ਨਹੀਂ ਰਹਿ ਚੁੱਕੀਆਂ, ਕਿਤੇ ਨਾ ਕਿਤੇ ਰਿਵਰਸ ਮਾਈਗ੍ਰੇਸ਼ਨ ਜਿਹੜੀ ਆ ਹੋਣੀ ਸ਼ੁਰੂ ਹੋ ਗਈ ਹੈ, ਉਹ ਪੰਜਾਬ ਵੱਲ ਨੂੰ ਵੱਧਦੇ ਪਏ ਨੇ। ਦੂਜਾ, ਪੰਜਾਬ ਦੇ ਵਿੱਚ ਹੈ ਕੀ ਹੈ? ਸਰਕਾਰਾਂ ਤੇ ਕਹਿੰਦੀਆਂ ਅਸੀਂ ਇਹ ਕਰਤਾ, ਅਸੀਂ ਨੌਕਰੀਆਂ ਦੇ ਦਿੱਤੀਆਂ, ਅਸੀਂ 500 ਨੌਕਰੀਆਂ ਇੱਥੇ ਦੇ ਦਿੱਤੀਆਂ, 600 ਨੌਕਰੀਆਂ ਫਿਰ ਕੱਢਤੀਆਂ, ਪਰ ਜਿੱਥੇ ਆਬਾਦੀ ਪੰਜਾਬ ਦੀ 3 ਕਰੋੜ ਦੇ ਆਸ-ਪਾਸ ਹੋਵੇ, 3 ਕਰੋੜ ਤੋਂ ਵਧਣ ਵਾਲੀ ਹੋਵੇ, ਉੱਥੇ 500-600 ਨੌਕਰੀਆਂ ਸਾਲ ਦੇ ਵਿੱਚ ਜਾਂ ਸਾਲ ਦੇ 6 ਮਹੀਨੇ ਦੇ ਵਿੱਚ ਕੀ ਮਾਇਨੇ ਰੱਖਦੀਆਂ ਨੇ ਭੁਪਿੰਦਰ ਜੀ?
ਜੀ।
ਤਾਂ ਇਹ ਸਭ ਚੀਜ਼ਾਂ ਜਿਹੜੀਆਂ ਨੇ, ਉਹ ਦੂਜੇ ਪਾਸੇ ਜਿਸ ਢੰਗ ਨਾਲ ਕਿਹਾ ਕਿ ਮਾਈਗ੍ਰੈਂਟਸ ਜਿਹੜੇ ਆ ਰਹੇ ਨੇ, ਉਹ ਉਹਨਾਂ ਦੇ ਬੱਚੇ ਸਾਡੇ ਪੰਜਾਬ ਦੇ ਬੱਚਿਆਂ ਨੂੰ ਟੱਕਰ ਦੇ ਰਹੇ ਨੇ। ਇੱਕ ਇਹ ਵੀ ਵੱਡੀ ਚੀਜ਼ ਜਿਹੜੀ ਚੀਜ਼ ਹੈ ਉਹ ਦੇਖਣ ਨੂੰ ਮਿਲ ਰਹੀ ਹੈ।
ਜੀ।
ਖੈਰ, ਸਿਆਸਤਦਾਨਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਸਿਆਸਤਦਾਨ ਤੇ ਬਹੁਤ ਵੱਡੀ ਵੱਡੀਆਂ ਗੱਲਾਂ ਕਰਦੇ ਨੇ, ਭਗਤ ਸਿੰਘ ਦੀਆਂ ਗੱਲਾਂ ਕਰਦੇ ਨੇ ਕਿ ਅਸੀਂ ਭਗਤ ਸਿੰਘ ਦੀ ਸੋਚ ਦਾ ਦੇਸ਼ ਬਣਾ ਦੇਣਾ, ਅਸੀਂ ਭਗਤ ਸਿੰਘ ਵਰਗਾ ਇੱਕ ਬਣਾ ਦੇਣਾ। ਤਸਵੀਰਾਂ ਲਾਉਣ ਨਾਲ ਕੁਝ ਨਹੀਂ ਹੁੰਦਾ। ਜਿੱਦਾਂ ਹੁਣ ਭਗਤ ਸਿੰਘ ਦੀ ਸੋਚ ਕੀ ਸੀਗੀ? ਉਹ ਰੈਡੀਕਲ ਲੈਫਟਿਸਟ ਸੀ, ਯਾਨੀ ਕਿ ਕੱਟੜ ਖੱਬੇ ਪੱਖੀ ਜਿਹੜੇ ਵਿੰਗ ਨੂੰ ਸਪੋਰਟ ਕਰਨ ਵਾਲੇ ਸੀਗੇ। ਪਰ ਅੱਜ ਕੱਲ੍ਹ ਦੀਆਂ ਜਿਹੜੀਆਂ ਸਰਕਾਰਾਂ ਹੈਗੀਆਂ, ਉਹ ਜਾਂ ਤੇ ਉਹ ਮੱਧ ਦੇ ਵਿੱਚ ਹੈਗੀਆਂ ਨੇ ਪੋਲੀਟੀਕਲ ਸਪੈਕਟਰਮ ਦੇ, ਜਾਂ ਫਿਰ ਉਹ ਰਾਈਟ ਵਿੰਗ ਨੂੰ ਸਪੋਰਟ ਕਰਦੀਆਂ ਨੇ। ਤਾਂ ਭਗਤ ਸਿੰਘ ਦੀ ਸੋਚ ਦੇ ਮੁਤਾਬਕ ਤੇ ਉਹ ਭਗਤ ਸਿੰਘ ਕੀ ਕਹਿੰਦੇ ਸੀ? ਬ੍ਰਦਰਹੁੱਡ ਦੀ ਗੱਲ ਕਰਦੇ ਸੀ, ਇਕੁਐਲਿਟੀ ਦੀ ਗੱਲ ਕਰਦੇ ਸੀ, ਜਾਤ ਪਾਤ ਤੋਂ ਦੂਰ ਰਹਿਣ ਦੀ ਗੱਲ ਕਰਦੇ ਸੀ। ਪਰ ਅੱਜ ਇਹ ਸਭ ਸਮੱਸਿਆਵਾਂ ਅਜੇ ਵੀ ਬਰਕਰਾਰ ਨੇ ਸਾਡੇ ਦੇਸ਼ ਦੇ ਵਿੱਚ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਤਾਂ ਹੋ ਸਕਦੀਆਂ ਜੇ ਸਾਡੇ ਸਿਆਸਤਦਾਨ ਇਮਾਨਦਾਰੀ ਲਈ ਆਪਣੀ ਕੁਰਸੀ ਦੇ ਲਾਲਚ ਤੋਂ ਬਗੈਰ, ਕੁਰਸੀ ਦੇ ਲਾਲਚ ਨੂੰ ਛੱਡ ਕੇ ਇਮਾਨਦਾਰੀ ਨਾਲ ਦੇਸ਼ ਦੇ ਲੋਕਾਂ ਦੇ ਹਿੱਤਾਂ 'ਚ ਸੋਚਣ, ਤਾਂ ਕੋਈ ਇਹੋ ਜਿਹੀ ਪਾਰਟੀ ਹੋਵੇ। ਕਹਿਣ ਨੂੰ ਤਾਂ ਸਾਰੀਆਂ ਪਾਰਟੀਆਂ ਇਹ ਕਹਿੰਦੀਆਂ ਨੇ ਕਿ ਸਾਡੇ ਤੋਂ ਵੱਡਾ ਤੇ ਦੇਸ਼ ਭਗਤ ਕੋਈ ਨਹੀਂ, ਸਾਡੇ ਜਿਹੜੇ ਪਾਰਟੀ ਦੇ ਜਿਹੜੇ ਸਿਧਾਂਤ ਨੇ ਉਹ ਸਾਰਿਆਂ ਤੋਂ ਉੱਤੇ ਨੇ, ਤੇ ਜਦੋਂ ਏ ਪਾਰਟੀ ਛੱਡ ਕੇ ਬੀ ਪਾਰਟੀ ਚਲੇ ਜਾਂਦੇ, ਫਿਰ ਉਹ ਸਿਧਾਂਤ ਮਾੜੇ ਹੋ ਜਾਂਦੇ ਨੇ, ਤੇ ਜਿਨ੍ਹਾਂ ਦੀ ਬਦਖੋਈਆਂ ਕਰਦੇ ਨੇ ਉਹਨਾਂ ਦੇ ਸਿਧਾਂਤ ਜਿਹੜੇ ਬਾਅਦ ਚ ਚੰਗੇ ਹੋ ਜਾਂਦੇ ਨੇ। ਇਹ ਤਾਂ ਸਾਡੇ ਪੋਲੀਟੀਕਲ ਲੋਕਾਂ ਦਾ ਕਰੈਕਟਰ ਹੈ। ਤੁਸੀਂ ਵੀ ਦੇਖਦੇ ਹੋ ਸਾਡੇ ਪੋਲੀਟੀਕਲ ਜਿਹੜੇ ਲੀਡਰ ਨੇ ਉਹ ਕਿੰਨੇ ਕੁ ਕਾਬਲ ਨੇ ਜਾਂ ਕਿੰਨੇ ਕੁ ਉਹ ਐਫੀਸ਼ੀਐਂਟ ਨੇ। ਉਹ ਸਾਡੇ ਇਹਨਾਂ ਦੇ ਬੱਚੇ, ਆਪ ਦੇ ਬੱਚੇ ਲੀਡਰਾਂ ਤੇ ਤੁਸੀਂ ਦੇਖ ਲਓ, ਜ਼ਿਆਦਾ ਕਰਕੇ ਲੀਡਰਾਂ ਦੇ ਬੱਚੇ ਵਿਦੇਸ਼ਾਂ 'ਚ ਪੜ੍ਹਦੇ ਹੋਣਗੇ, ਤੇ ਪੰਜਾਬੀ ਦਾ ਆਮ ਬੰਦੇ ਦਾ ਜਿਹੜਾ ਬੱਚਾ ਇੱਥੇ, ਉਹਨਾਂ ਨੂੰ ਕਿੰਨੀਆਂ ਕੁ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ।
ਫੋਰਨ
ਨਾਂ ਦੇ ਸਿਰਫ ਇੱਕ ਹੈ ਕਿ ਪੋਲੀਟੀਕਲੀ ਜਿਹੜੇ ਹੈਗੇ ਆ ਲੋਕਾਂ ਨੂੰ ਗੁੰਮਰਾਹ ਕਰਨ ਦੇ ਮਕਸਦ ਨਾਲ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਤਕਰੀਬਨ ਲੋਕ ਚੰਗੇ ਹੋਣਗੇ। ਮੈਂ ਇਹ ਨਹੀਂ ਕਹਿੰਦਾ ਕਿ ਪੋਲੀਟੀਕਲ ਪਾਰਟੀਆਂ ਦੇ ਵਿੱਚ ਸਾਰੇ ਲੋਕ ਮਾੜੇ ਨੇ, ਚੰਗੇ ਵੀ ਹੈਗੇ ਨੇ ਕਈ, ਪਰ ਉਹਨਾਂ ਚੰਗਿਆਂ ਦੀ ਉਹਨਾਂ ਮਾੜਿਆਂ ਅੱਗੇ ਨਹੀਂ ਚੱਲਦੀ। ਜੇ ਕੋਈ ਬੰਦਾ ਕਹਿੰਦਾ ਜੀ ਲਓ ਜੀ ਤੁਸੀਂ ਇੰਨਾ ਪੋਲੀਟੀਕਲ ਲੋਕਾਂ ਬਾਰੇ ਜੇ ਆਖਦੇ ਹੋ ਤੇ ਤੁਸੀਂ ਕਿਉਂ ਨਹੀਂ ਆਪ ਆਉਂਦੇ ਸਿਆਸਤ ਦੇ ਵਿੱਚ? ਮਾੜੇ ਬੰਦੇ ਨੂੰ ਕੌਣ ਆਉਣ ਦਿੰਦਾ? ਬਗੈਰ ਪੈਸੇ ਤੋਂ ਕਿਹੜਾ ਬੰਦਾ ਜਿਹੜਾ ਸਿਆਸਤ ਦੇ ਵਿੱਚ ਆ ਸਕਦਾ? ਉਹਨੂੰ ਕੋਈ ਟਿਕਟ, ਪਾਰਟੀ ਟਿਕਟ ਦਿੰਦੀ ਹੈ? ਸੁਣਨ 'ਚ ਮਿਲਦਾ ਕਈ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ ਉਹ ਕਰੋੜਾਂ ਲੈ ਕੇ ਟਿਕਟਾਂ ਦਿੰਦੀਆਂ ਨੇ। ਆਮ ਬੰਦੇ ਦੀ ਕੀ ਹੈਸੀਅਤ ਹੈ? ਜਿਹੜਾ ਬੰਦਾ ਵਿਚਾਰਾ ਆਮ ਕੰਮ ਕਰਦਾ, ਸਧਾਰਨ ਕੰਮ ਕਰਦਾ ਹੈ, ਜਿਹੜਾ ਦਿਹਾੜੀ ਤੇ ਵਿਚਾਰਾ ਲਾਉਂਦਾ, ਪਰ ਜਿਹਦੇ 'ਚ ਕਾਬਲੀਅਤ ਹੈਗੀ ਹੈ, ਕਾਬਲੀਅਤ ਬੰਦੇ ਦੇ 'ਚ ਨਹੀਂ ਦੇਖੀ ਜਾਂਦੀ, ਉਹ ਦੇਖੀ ਜਾਂਦੀ ਹੈ ਵੀ ਉਹ ਬੰਦਾ ਕਿੰਨਾ ਕੁ ਜ਼ਿਆਦਾ ਲੋਕਾਂ ਦਾ ਉਹ ਇਕੱਠ ਕਰ ਸਕਦਾ ਜਾਂ ਕਿੰਨਾ ਕੁ ਉਹਦਾ ਦਬਕਾ ਹੈਗਾ। ਠੀਕ ਹੈ, ਕਾਬਲੀਅਤ, ਲੀਡਰਸ਼ਿਪ ਕੁਆਲਿਟੀ ਨਹੀਂ ਦੇਖੀ ਜਾਂਦੀ ਜਾਂ ਕਾਬਲੀਅਤ ਨਹੀਂ ਦੇਖੀ ਜਾਂਦੀ। ਸੋ ਇਸ ਵੇਲੇ ਜਿਹੜੇ ਚੀਜ਼ਾਂ ਨੇ ਜੇ ਉਸ ਹਿਸਾਬ ਨਾਲ ਨਹੀਂ ਚੱਲ ਰਹੀਆਂ ਸਾਡਾ ਇਸ ਵੇਲੇ, ਮੈਂ ਇਹ ਕਹਿ ਰਿਹਾ ਕਿ ਪੋਲੀਟੀਕਲੀ ਜਿਹੜਾ ਹੈਗਾ ਇਸ ਵੇਲੇ ਹਾਲਾਤ ਜਿਹੜੇ ਨੇ ਉਹ ਬਦ ਤੋਂ ਬੱਤਰ ਹੋ ਰਹੇ ਨੇ। ਹੁਣ ਇਹ ਵੀ ਨਹੀਂ ਪਤਾ ਕਿ ਤੁਸੀਂ ਵੋਟ ਹੈ ਜਿਹੜੀ ਜਿਹੜੀ ਪਾਰਟੀ ਨੂੰ ਪਾਓਗੇ ਉਹ ਵਾਅਦੇ ਆਪਣੇ ਪੂਰੇ ਕਰੂਗੀ ਕਿ ਨਹੀਂ ਕਰੂਗੀ। ਜ਼ਿਆਦਾ ਕਰਕੇ ਤੇ ਇਹੀ ਹੈ, ਅੱਧੇ ਮੈਨੀਫੈਸਟੋ ਪੜ੍ਹ ਲਓ ਤੁਸੀਂ ਕਿ ਜਿੰਨੇ ਕੁ ਵਾਅਦੇ ਉਹ ਕਰਦੀਆਂ ਨੇ, ਉਹ ਮੈਨੂੰ ਲੱਗਦਾ ਅੱਧੇ ਵੀ ਜਿਹੜੇ ਹੈਗੇ ਆ ਪੂਰੇ ਨਹੀਂ ਹੁੰਦੀਆਂ। ਸੋ ਆਪਾਂ ਗੱਲ ਸ਼ੁਰੂ ਕੀਤੀ ਸੀ ਇਸ ਵੇਲੇ pardhanmantri ਨਰਿੰਦਰ modi ਤੋਂ ਕਿ ਉਹ RBI ਦੇ ਵਿੱਚ ਸੰਬੋਧਨ ਦੇ ਦੌਰਾਨ RBI ਦੇ ਅਫਸਰਾਂ ਨੂੰ ਕਹਿੰਦੇ ਨੇ ਕਿ ਭਾਈ 100 ਦਿਨਾਂ ਦਾ ਟਾਈਮ ਹੈ ਤੁਹਾਡੇ ਕੋਲ ਤੇ ਇਹ ਦੇ ਵਿੱਚ ਤੁਸੀਂ ਆਪਣੇ ਹੈਗਾ ਉਹ ਇਸ ਨੂੰ ਫਾਇਦਾ ਚੱਕ ਲਓ ਤੇ 10 ਸਾਲ ਦੀ ਆਉਣ ਵਾਲੇ ਦੀ ਇੱਕ ਰਣਨੀਤੀ ਤਿਆਰ ਕਰ ਲਓ, ਆਪਾਂ ਰੁਪਈਆ ਉੱਪਰ ਚੱਕਣਾ। ਪਰ ਮੇਰੇ ਹਿਸਾਬ 'ਚ ਰੁਪਈਆ ਉਨੀ ਦੇਰ ਉੱਪਰ ਨਹੀਂ ਚੱਕਿਆ ਜਾ ਸਕਦਾ ਜਿੰਨੀ ਦੇਰ ਤੱਕ ਪੋਲੀਟੀਕਲ ਲੋਕ, ਸਿਆਸੀ ਲੋਕ ਜਿਹੜੇ ਨੇ ਉਹ ਆਮ ਲੋਕਾਂ ਦੇ ਹਿੱਤਾਂ ਬਾਰੇ ਨਹੀਂ ਸੋਚਦੇ। ਸਮੱਸਿਆਵਾਂ ਬਹੁਤ ਵੱਡੀਆਂ ਨੇ, ਸਿਰਫ ਕਹਿਣ ਦੇ ਨਾਲ ਕੁਝ ਨਹੀਂ ਹੁੰਦਾ ਭੁਪਿੰਦਰ ਜੀ।
ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਪ੍ਰਗਤੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।